ਬਟਾਲਾ ਦੀ ਨਾਲ ਲੱਗਦਾ ਇਤਿਹਾਸਿਕ ਮੰਦਰ Achleshwar dham, ਜਿੱਥੇ ਨੌਵੀਂ ਦਸਵੀਂ ਦਾ ਮੇਲਾ ਚੱਲ ਰਿਹਾ ਹੈ, ਅੱਜ ਦੂਸਰਾ ਦਿਨ ਹੈ, ਜਿੱਥੇ maharashtra ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੈਂਕੜੇ ਲੋਕ ਪਹੁੰਚੇ ਨੇ। ਕਹਿੰਦੇ ਕਿ maharashtra ਤੋਂ ਪੰਜਾਬ ਆਉਣ ਦਾ ਹਰ ਸਾਲ ਮਕਸਦ ਹੁੰਦਾ ਹੈ ਕਿ ਆਪਣੀ ਸੰਸਕ੍ਰਿਤੀ ਨਾਲ ਪੰਜਾਬ ਵਾਲਿਆਂ ਨੂੰ ਜੋੜਨਾ ਤੇ maharashtra ਦੀ ਸੰਸਕ੍ਰਿਤੀ ਪੰਜਾਬ ਨੂੰ ਦੇਣੀ ਤੇ ਪੰਜਾਬ ਦੀ ਸੰਸਕ੍ਰਿਤੀ maharashtra, ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ। ਹਰ ਸਾਲ ਜਿੱਥੇ ਘੁਮਾਣ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ, ਉੱਥੇ ਨੌਵੀਂ ਦਸਵੀਂ ਦੇ ਮੇਲੇ ਤੇ ਵੀ ਪਹੁੰਚਦੇ ਆ। ਸਾਡੇ ਨਾਲ ਸੰਗਤ ਵੀ ਮੌਜੂਦ ਆ, ਚੀਫ ਪੈਟਰਨ ਮੌਜੂਦ ਆ, ਅਲੱਗ-ਅਲੱਗ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
पंढरीनाथ बुखारे, मैं इस यात्रा का मुख्य आयोजक हूँ और पिछले ग्यारह साल से हम अ, भगत नामदेव जी का जन्म दिहाड़ा मनाने पंजाब आते हैं। तो पंजाब सरकार हो, एस जी पी सी हो, दिल्ली गुरुद्वारा प्रबंधक कमेटी हो और सभी संत मंडली हो अ, और सभी साध संगत भी हमारा बहुत अच्छी तरह से इंतजाम होता है और पंजाब की संस्कृति का लेन देन बड़े अच्छी तरह से चल रहा है। हमारा जो भाईचारा मजबूत करने की थीम है, उसमें हम काफ़ी सक्सेस है।
ਤੁਸੀਂ ਦੱਸਿਆ ਕਿ ਵਿਚਾਰਾਂ ਦਾ ਆਦਾਨ ਪ੍ਰਦਾਨ, ਸੰਸਕ੍ਰਿਤੀ ਦਾ ਆਦਾਨ ਪ੍ਰਦਾਨ ਹੁੰਦਾ, ਫਿਰ ਕਿਸ ਤਰੀਕੇ ਨਾਲ ਕਿੰਨੇ ਦਿਨ ਰਹਿੰਦੇ ਹੋ, ਕਿੱਥੇ ਕਿੱਥੇ ਰਹਿੰਦੇ ਹੋ ਔਰ ਪੰਜਾਬ ਦਾ ਮਾਹੌਲ ਕਹਿ ਲਈਏ, ਪੰਜਾਬ ਦੇ ਲੋਕ ਕਹਿ ਲਈਏ, ਕਿੱਦਾਂ ਦੇ ਲੱਗਦੇ?
नहीं, बाबा नामदेव जी ने सात सौ पचास साल पहले यहाँ आकर जो भाईचारा बढ़ाया, उसी को आगे ले जाने का काम हमारी संस्था नानक साई फाउंडेशन घुमान यात्रा के माध्यम से करती है। तो सरकार भी सहकार्य करता है और अ, संस्कृति के लेन देन करने के लिए हम लोग एक गांव में स्टे करते हैं। बरजिया कला नाम का गांव है जालंधर डिस्ट्रिक्ट में, उस गांव में हम रहते हैं और हर घर में चार चार लोग निवास करते हैं। उसी से हमें संस्कृति का आदान प्रदान होता है।
ਅੱਛਾ, ਜਿਸ ਤਰੀਕੇ ਨਾਲ ਆਦਾਨ ਪ੍ਰਦਾਨ ਦੀ ਗੱਲ ਚੱਲਦੀ, ਸੰਸਕ੍ਰਿਤੀ ਦਾ ਆਦਾਨ ਪ੍ਰਦਾਨ, ਕੀ ਸਮਝਦੇ ਹੋ ਕਿ maharashtra ਤੋਂ ਆ ਕੇ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਵਾਲਿਆਂ ਨਾਲ ਮਿਲਣਾ ਜੁਲਣਾ, ਆਪਣੇ ਕਲਚਰ ਬਾਰੇ ਜਾਣਨਾ?
ਇਹ ਬਹੁਤ ਬਹੁਤ ਕਿਰਪਾ ਅ, ਬਾਬਾ ਨਾਮਦੇਵ ਜੀ ਦੀ ਕਿ ਉਹ ਪ- maharashtra ਤੋਂ ਇੱਥੇ ਆਏ ਔਰ ਇੱਥੇ ਆ ਕੇ ਉਹਨਾਂ ਨੇ ਤਪੱਸਿਆ ਕੀਤੀ, ਇੱਥੇ ਚਾਰ ਚੰਨ ਲਗਾਏ, ਲੋਕਾਂ ਨੂੰ ਆਸ਼ੀਰਵਾਦ ਦਿੱਤਾ। ਔਰ ਇਸੇ ਸਿਲਸਿਲੇ ਵਿੱਚ maharashtra ਤੋਂ ਨਾਨਕ ਸਾਈ ਫਾਊਂਡੇਸ਼ਨ ਜਿਹੜੀ ਹੈਗੀ ਹਰ ਸਾਲ ਯਾਤਰਾ ਲੈ ਕੇ ਆਉਂਦੀ ਹੈ। ਉਹ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਯਾਤਰਾ ਦਰਸ਼ਨ ਕਰਦੇ ਆ ਔਰ ਉਹਦੇ ਨਾਲ ਨਾਲ ਜਿਹੜਾ ਕਲਚਰਲ ਆਦਾਨ ਪ੍ਰਦਾਨ ਜਿਹੜਾ ਮਹਾਰਾਸ਼ਟਰੀਅਨ ਔਰ ਪੰਜਾਬੀਆਂ ਦਾ ਹੁੰਦਾ, ਇਹ ਪੁਰਾਣੇ ਸਮੇਂ ਤੋਂ ਚੱਲੇ ਆ ਰਿਹਾ। ਜਦੋਂ ਸਿੱਖ ਔਰ ਮਰਾਠਾ ਵਾਰੀਅਰ ਜਿਹੜੇ ਸੀ ਆਪਸ ਦੇ ਵਿੱਚ ਮਿਲਦੇ ਸੀਗੇ, ਉਹਨਾਂ ਤੋਂ ਹੀ ਚੱਲਦਾ ਆ ਰਿਹਾ। ਤਾਂ ਬਹੁਤ ਅੱਛਾ ਲੱਗਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਬਿਲਕੁਲ, ਹੋਰ ਵੀ ਇੱਥੇ ਅ, ਲੋਕ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
गजानन देवकर।
ਜਦੋਂ ਪੰਜਾਬ ਆਉਂਦੇ ਹੋ, ਹਰ ਸਾਲ ਨੌਵੀਂ ਦਸਵੀਂ ਦੇ ਮੇਲੇ ਤੇ ਪਹੁੰਚਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਇੱਥੇ, ਕਿਸ ਤਰ੍ਹਾਂ ਦਾ ਭਗਤੀਮय ਹੁੰਦਾ?
ये पूरा परिसर भक्ति में हम हर साल आते हैं। ये बहुत सीखने को मिलता है। पंजाब और maharashtra संस्कृति बढ़ाने का कार्य नानक साई फाउंडेशन की यात्रा कर रही है। बहुत अच्छा लगता है। भाईचारा बढ़ाने में हम सफल रहे।
ਬਿਲਕੁਲ, ਭਾਈਚਾਰਾ ਵਧਾਉਣ ਲਈ ਕਹਿੰਦੇ ਕਿ ਸਫਲ ਮਿਸ਼ਨ ਹੁੰਦਾ ਵਾ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਰੁਪਿੰਦਰ ਸ਼ਾਮਪੁਰਾ। ਸ਼ਾਮਪੁਰਾ ਜੀ, ਇਹ ਜੇ ਕਿਹਾ ਜਾਵੇ ਤਾਂ ਜਿਸ ਤਰੀਕੇ ਨਾਲ ਤੁਸੀਂ ਚੀਫ ਪਾਰਟਨਰ ਹੋ, ਕਿਸ ਤਰ੍ਹਾਂ ਪਲੈਨਿੰਗ ਚੱਲਦੀ ਹੈ, ਕਿੱਥੇ ਕਿੱਥੇ ਲੈ ਕੇ ਜਾਂਦੇ ਹੋ?
ਇਹ ਜੀ ਜਿਸ ਤਰ੍ਹਾਂ ਆਪਣਾ ਦਿੱਲੀ ਉਤਰਦੇ ਨੇ, ਉੱਥੇ ਗੁਰਦੁਆਰਾ ਬੰਗਲਾ ਸਾਹਿਬ ਇਹਨਾਂ ਦਾ ਸਟੇ ਹੁੰਦਾ ਜੀ, ਤੇ ਉੱਥੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਫਿਰ ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਵਾਲੇ, ਉਹਨਾਂ ਦੇ ਕੋਲ ਵੀ ਰਾਤ ਸਟੇ ਕਰਦੇ ਨੇ। ਕੁਰੂਕਸ਼ੇਤਰ, ਉੱਥੇ ਸਾਰੇ ਜਿੰਨੇ ਵੀ ਇਤਿਹਾਸਿਕ ਗੁਰਧਾਮ ਨੇ, ਚਾਹੇ ਉਹ ਸਿੱਖ ਕੌਮ ਨਾਲ ਸੰਬੰਧਿਤ ਨੇ, ਚਾਹੇ ਹਿੰਦੂ ਧਰਮ ਨਾਲ, ਉਹਨਾਂ ਦੇ ਦਰਸ਼ਨ ਕਰਕੇ ਜੀ ਉੱਥੋਂ ਫਿਰ ਅਨੰਦਪੁਰ ਸਾਹਿਬ ਵੀ ਜਾਂਦੇ ਆ, ਦਰਸ਼ਨ ਮੇਲੇ ਕਰਦੇ ਨੇ, ਤਖਤ ਸਾਹਿਬ ਤੇ ਹਰਿਮੰਦਰ ਸਾਹਿਬ, ਨੈਣਾ ਦੇਵੀ, ਸਾਰੇ ਜਿਸ ਤਰ੍ਹਾਂ ਤੇ ਜਦੋਂ ਉੱਥੋਂ ਚੱਲਦੇ ਨੇ ਹਜ਼ੂਰ ਸਾਹਿਬ ਤੋਂ ਜੀ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਦਾ, ਮਹਾਂਪੁਰਸ਼ਾਂ ਦਾ, ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਤਖਤ ਸਾਹਿਬ ਤੋਂ ਜਥੇਦਾਰ ਸਿੰਘ ਸਾਹਿਬ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਸਾਰਿਆਂ ਨੂੰ ਥਾਪੜਾ ਦੇ ਕੇ ਤੋਰਦੇ ਨੇ। ਇਸੇ ਤਰ੍ਹਾਂ ਹੀ ਹੋਰ ਵੀ ਜਿਹੜੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ ਵਾਲੇ, ਬਾਬਾ ਗੁਰਦੇਵ ਸਿੰਘ ਅਨੰਦਪੁਰ, ਸਾਰਿਆਂ ਦਾ ਬੜਾ ਵੱਡਾ ਸਹਿਯੋਗ ਹੈ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਦੋ ਦਿਨ ਤੋਂ ਉਹਨਾਂ ਕੋਲ ਠਹਿਰ ਰਹੇ ਨੇ। ਤੇ ਜਿੰਨੇ ਵੀ ਸੰਤ ਮਹਾਂਪੁਰਸ਼, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਸਾਰਿਆਂ ਦਾ ਇਸ ਯਾਤਰਾ ਨੂੰ ਬਹੁਤ ਵੱਡਾ ਸਹਿਯੋਗ ਹੈ ਜੀ।
ਵੱਡਾ ਸਹਿਯੋਗ ਆ। ਚਲੋ ਡਾਕਟਰ ਭਗਵਾਲ ਜੀ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਸੰਗਤ ਆਉਂਦੀ ਆ, ਮਿਲਦੀ ਜੁਲਦੀ ਆ, ਕੀ ਸਮਝਦੇ ਹੋ ਕਿੰਨਾ ਕੁ ਗਿਆਨ ਚ ਵਾਧਾ ਹੁੰਦਾ?
ਦੇਖੋ, ਸਭ ਤੋਂ ਪਹਿਲਾਂ ਉਹ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਲਖਬੀਰ ਸਿੰਘ ਪ੍ਰਧਾ- ਅਹ ਪ੍ਰਧਾਨ ਆ ਭਾਗੋਵਾਲੀਆ ਵਾਇਸ ਆਫ ਬਟਾਲਾ, ਤੇ ਰੁਪਿੰਦਰ ਜੀ ਸ਼ਾਮਪੁਰਾ ਜੀ ਜਿਹੜੇ ਆ, ਇਹ ਜਿਹੜੇ ਗੁਰੂ ਨਾਨਕ ਸਾਈਂ ਫਾਊਂਡੇਸ਼ਨ ਉਹਦੇ ਚੇਅਰਮੈਨ ਆ ਤੇ ਬਕਾਰੋ ਜੀ ਉਹਦੇ ਪ੍ਰਧਾਨ ਆ। ਤੇ ਅੱਜ ਅਸੀਂ ਇਹਨਾਂ ਦੇ ਇੱਥੇ ਨਾਮਦੇਵ ਯਾਤਰਾ ਜਿਹੜੀ ਇੱਥੇ ਪਹੁੰਚੀ ਆ ਅਚਲ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਆ। ਤੇ ਉਹ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਇਸ ਤੋਂ ਬਾਅਦ ਇਹਨਾਂ ਨੇ ਘੁਮਾਣ ਜਾਣਾ ਸਾਰੇ ਪੰਜਾਬ 'ਚ ਹੁੰਦੇ ਹੁੰਦੇ ਆਏ। ਇੱਕ ਬੜਾ ਵਧੀਆ ਉਪਰਾਲਾ ਇਹਨਾਂ ਦਾ ਕਿ ਇਹ ਗੁਜਰਾਤ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਉਹ ਬ੍ਰਿਜ ਦਾ ਕੰਮ ਕਰ ਰਹੇ ਆ, ਉਹਨਾਂ ਦਾ ਭਾਈਚਾਰਾ ਵਧਾਉਣ ਦਾ। ਸੋ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਅਰਦਾਸ ਕਰਦਾ ਪਰਮਾਤਮਾ ਕਿ ਬਾਬਾ ਨਾਮਦੇਵ ਉਹਨਾਂ ਨੂੰ ਆਪਣਾ ਮਿਹਰ ਭਰਿਆ ਹੱਥ ਰੁਪਿੰਦਰ ਸਿੰਘ ਸ਼ਾਮਪੁਰਾ, ਸਾਰੀ ਸੰਗਤ ਤੇ।
ਸਾਡੇ ਨਾਲ ਸੰਗਤ ਹੋਰ ਵੀ ਮੌਜੂਦ ਆ। क्या नाम है?
पुष्पा जाधव।
कैसा लगता है जब ये नौवीं दसवीं के मेले पे आते हैं आप लोग और पंजाब का माहौल कैसा लगता है?
पंजाब का माहौल तो बहुत अच्छा लगा और हमको ये मेले में आकर बहुत प्रसन्नता हुई, बहुत समाधान लगा। इस पवित्र भूमि में आकर हमको धन्य धन्य लगता है।
ਬਿਲਕੁਲ, ਤਸਵੀਰ ਸਾਂਝੀ ਵਾਰਤਾ ਦੀ, maharashtra ਤੇ ਪੰਜਾਬ ਦੀ ਸਾਂਝੀ ਤਸਵੀਰ, ਜਿੱਥੇ ਸੈਂਕੜੇ ਲੋਕ ਨੌਵੀਂ ਦਸਵੀਂ ਦੇ ਮੇਲੇ ਤੇ ਨਤਮਸਤਕ ਹੋਣ ਆਏ ਆ। ਬਟਾਲਾ ਦੀ ਨਾਲ ਲੱਗਦਾ ਇਤਿਹਾਸਿਕ ਮੰਦਿਰ Achleshwar dham, ਜਿੱਥੇ ਨੌਵੀਂ ਦਸਵੀਂ ਦਾ ਮੇਲਾ ਚੱਲ ਰਿਹਾ ਹੈ, ਅੱਜ ਦੂਸਰਾ ਦਿਨ ਹੈ, ਜਿੱਥੇ maharashtra ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੈਂਕੜੇ ਲੋਕ ਪਹੁੰਚੇ ਨੇ। ਕਹਿੰਦੇ ਕਿ maharashtra ਤੋਂ ਪੰਜਾਬ ਆਉਣ ਦਾ ਹਰ ਸਾਲ ਮਕਸਦ ਹੁੰਦਾ ਹੈ ਕਿ ਆਪਣੀ ਸੰਸਕ੍ਰਿਤੀ ਨਾਲ ਪੰਜਾਬ ਵਾਲਿਆਂ ਨੂੰ ਜੋੜਨਾ ਤੇ maharashtra ਦੀ ਸੰਸਕ੍ਰਿਤੀ ਪੰਜਾਬ ਨੂੰ ਦੇਣੀ ਤੇ ਪੰਜਾਬ ਦੀ ਸੰਸਕ੍ਰਿਤੀ maharashtra, ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ। ਹਰ ਸਾਲ ਜਿੱਥੇ ਘੁਮਾਣ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ, ਉੱਥੇ ਨੌਵੀਂ ਦਸਵੀਂ ਦੇ ਮੇਲੇ ਤੇ ਵੀ ਪਹੁੰਚਦੇ ਆ। ਸਾਡੇ ਨਾਲ ਸੰਗਤ ਵੀ ਮੌਜੂਦ ਆ, ਚੀਫ ਪੈਟਰਨ ਮੌਜੂਦ ਆ, ਅਲੱਗ-ਅਲੱਗ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
पंडरीनाथ बुखारे, मैं इस यात्रा का मुख्य आयोजक हूँ और पिछले ग्यारह साल से हम अ, भगत नामदेव जी का जन्म दिहाड़ा मनाने पंजाब आते हैं। तो पंजाब सरकार हो, एस जी पी सी हो, दिल्ली गुरुद्वारा प्रबंधक कमेटी हो और सभी संत मंडली हो अ, और सभी साध संगत भी, हमारा बहुत अच्छी तरह से इंतजाम होता है और पंजाब की संस्कृति का लेन देन बड़े अच्छी तरह से चल रहा है। हमारा जो भाईचारा मजबूत करने की थीम है, उसमें हम काफ़ी सक्सेस है।
ਤੁਸੀਂ ਦੱਸਿਆ ਕਿ ਵਿਚਾਰਾਂ ਦਾ ਆਦਾਨ ਪ੍ਰਦਾਨ, ਸੰਸਕ੍ਰਿਤੀ ਦਾ ਆਦਾਨ ਪ੍ਰਦਾਨ ਹੁੰਦਾ, ਫਿਰ ਕਿਸ ਤਰੀਕੇ ਨਾਲ ਕਿੰਨੇ ਦਿਨ ਰਹਿੰਦੇ ਹੋ, ਕਿੱਥੇ ਕਿੱਥੇ ਰਹਿੰਦੇ ਹੋ ਔਰ ਪੰਜਾਬ ਦਾ ਮਾਹੌਲ ਕਹਿ ਲਈਏ, ਪੰਜਾਬ ਦੇ ਲੋਕ ਕਹਿ ਲਈਏ, ਕਿੱਦਾਂ ਦੇ ਲੱਗਦੇ?
नहीं, बाबा नामदेव जी ने सात सौ पचास साल पहले यहाँ आकर जो भाईचारा बढ़ाया, उसी को आगे ले जाने का काम हमारी संस्था नानक साई फाउंडेशन घुमान यात्रा के माध्यम से करती है। तो सरकार भी सहकार्य करता है और अ, संस्कृति के लेन देन करने के लिए हम लोग एक गांव में स्टे करते हैं। बरजिया कला नाम का गांव है जालंधर डिस्ट्रिक्ट में, उस गांव में हम रहते हैं और हर घर में चार चार लोग निवास करते हैं। उसी से हमें संस्कृति का आदान प्रदान होता है।
ਅੱਛਾ, ਜਿਸ ਤਰੀਕੇ ਨਾਲ ਆਦਾਨ ਪ੍ਰਦਾਨ ਦੀ ਗੱਲ ਚੱਲਦੀ, ਸੰਸਕ੍ਰਿਤੀ ਦਾ ਆਦਾਨ ਪ੍ਰਦਾਨ, ਕੀ ਸਮਝਦੇ ਹੋ ਕਿ maharashtra ਤੋਂ ਆ ਕੇ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਵਾਲਿਆਂ ਨਾਲ ਮਿਲਣਾ ਜੁਲਣਾ, ਆਪਣੇ ਕਲਚਰ ਬਾਰੇ ਜਾਣਨਾ?
ਇਹ ਬਹੁਤ ਬਹੁਤ ਕਿਰਪਾ ਅ, ਬਾਬਾ ਨਾਮਦੇਵ ਜੀ ਦੀ ਕਿ ਉਹ ਪ- maharashtra ਤੋਂ ਇੱਥੇ ਆਏ ਔਰ ਇੱਥੇ ਆ ਕੇ ਉਹਨਾਂ ਨੇ ਤਪੱਸਿਆ ਕੀਤੀ, ਇੱਥੇ ਚਾਰ ਚੰਨ ਲਗਾਏ, ਲੋਕਾਂ ਨੂੰ ਆਸ਼ੀਰਵਾਦ ਦਿੱਤਾ। ਔਰ ਇਸੇ ਸਿਲਸਿਲੇ ਵਿੱਚ maharashtra ਤੋਂ ਨਾਨਕ ਸਾਹਿਬ ਫਾਊਂਡੇਸ਼ਨ ਜਿਹੜੀ ਹੈਗੀ ਹਰ ਸਾਲ ਯਾਤਰਾ ਲੈ ਕੇ ਆਉਂਦੀ ਹੈ। ਉਹ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਯਾਤਰਾ ਦਰਸ਼ਨ ਕਰਦੇ ਆ ਔਰ ਉਹਦੇ ਨਾਲ ਨਾਲ ਜਿਹੜਾ ਕਲਚਰਲ ਆਦਾਨ ਪ੍ਰਦਾਨ ਜਿਹੜਾ ਮਹਾਰਾਸ਼ਟਰੀਅਨ ਔਰ ਪੰਜਾਬੀਆਂ ਦਾ ਹੁੰਦਾ, ਇਹ ਪੁਰਾਣੇ ਸਮੇਂ ਤੋਂ ਚੱਲੇ ਆ ਰਿਹਾ, ਜਦੋਂ ਸਿੱਖ ਔਰ ਮਰਾਠਾ ਵਾਰੀਅਰ ਜਿਹੜੇ ਸੀ ਆਪਸ ਦੇ ਵਿੱਚ ਮਿਲਦੇ ਸੀਗੇ, ਉਹਨਾਂ ਤੋਂ ਹੀ ਚੱਲਦਾ ਆ ਰਿਹਾ। ਸੋ ਬਹੁਤ ਅੱਛਾ ਲੱਗਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਬਿਲਕੁਲ, ਹੋਰ ਵੀ ਇੱਥੇ ਅ, ਲੋਕ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
गजानन देवकर।
ਜਦੋਂ ਪੰਜਾਬ ਆਉਂਦੇ ਹੋ, ਹਰ ਸਾਲ ਨੌਵੀਂ ਦਸਵੀਂ ਦੇ ਮੇਲੇ ਤੇ ਪਹੁੰਚਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਇੱਥੇ, ਕਿਸ ਤਰ੍ਹਾਂ ਦਾ ਭਗਤੀਮय ਹੁੰਦਾ?
ये पूरा परिसर भक्ति में हम हर साल आते हैं। ये बहुत सीखने को मिलता है। पंजाब और maharashtra संस्कृति बढ़ाने का कार्य नानक शाही फाउंडेशन की यात्रा कर रही है। बहुत अच्छा लगता है। भाईचारा बढ़ाने में हम सफल रहे।
ਬਿਲਕੁਲ, ਭਾਈਚਾਰਾ ਵਧਾਉਣ ਲਈ ਕਹਿੰਦੇ ਕਿ ਸਫਲ ਮਿਸ਼ਨ ਹੁੰਦਾ ਵਾ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਰੁਪਿੰਦਰ ਸ਼ਾਮਪੁਰਾ। ਸ਼ਾਮਪੁਰਾ ਜੀ, ਇਹ ਜੇ ਕਿਹਾ ਜਾਵੇ ਤਾਂ ਜਿਸ ਤਰੀਕੇ ਨਾਲ ਤੁਸੀਂ ਚੀਫ ਪੈਟਨਰ ਹੋ, ਕਿਸ ਤਰ੍ਹਾਂ ਪਲੈਨਿੰਗ ਚੱਲਦੀ ਹੈ, ਕਿੱਥੇ ਕਿੱਥੇ ਲੈ ਕੇ ਜਾਂਦੇ ਹੋ?
ਇਹ ਜੀ ਜਿਸ ਤਰ੍ਹਾਂ ਆਪਣਾ ਦਿੱਲੀ ਉਤਰਦੇ ਨੇ, ਉੱਥੇ ਗੁਰਦੁਆਰਾ ਬੰਗਲਾ ਸਾਹਿਬ ਇਹਨਾਂ ਦਾ ਸਟੇ ਹੁੰਦਾ ਜੀ, ਤੇ ਉੱਥੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਫਿਰ ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਵਾਲੇ, ਅਹ ਉਹਨਾਂ ਦੇ ਕੋਲ ਵੀ ਰਾਤ ਸਟੇ ਕਰਦੇ ਨੇ। ਕੁਰੂਕਸ਼ੇਤਰ, ਉੱਥੇ ਸਾਰੇ ਜਿੰਨੇ ਵੀ ਇਤਿਹਾਸਿਕ ਗੁਰਧਾਮ ਨੇ, ਚਾਹੇ ਉਹ ਅਹ ਸਿੱਖ ਕੌਮ ਨਾਲ ਸੰਬੰਧਿਤ ਨੇ, ਚਾਹੇ ਹਿੰਦੂ ਧਰਮ ਨਾਲ, ਉਹਨਾਂ ਦੇ ਦਰਸ਼ਨ ਕਰਕੇ ਜੀ ਉੱਥੋਂ ਫਿਰ ਇਹ ਅਨੰਦਪੁਰ ਸਾਹਿਬ ਵੀ ਜਾਂਦੇ ਆ, ਦਰਸ਼ਨ ਮੇਲੇ ਕਰਦੇ ਨੇ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ, ਨੈਣਾ ਦੇਵੀ, ਸਾਰੇ ਜਿਸ ਤਰ੍ਹਾਂ ਤੇ ਜਦੋਂ ਉੱਥੋਂ ਚੱਲਦੇ ਨੇ ਹਜ਼ੂਰ ਸਾਹਿਬ ਤੋਂ ਜੀ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਦਾ, ਮਹਾਂਪੁਰਸ਼ਾਂ ਦਾ, ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਤਖਤ ਸਾਹਿਬ ਤੋਂ ਜਥੇਦਾਰ ਸਿੰਘ ਸਾਹਿਬ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਸਾਰਿਆਂ ਨੂੰ ਥਾਪੜਾ ਦੇ ਕੇ ਤੋਰਦੇ ਨੇ। ਇਸੇ ਤਰ੍ਹਾਂ ਹੀ ਹੋਰ ਵੀ ਜਿਹੜੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ ਵਾਲੇ, ਬਾਬਾ ਗੁਰਦੇਵ ਸਿੰਘ ਅਨੰਦਪੁਰ, ਸਾਰਿਆਂ ਦਾ ਬੜਾ ਵੱਡਾ ਸਹਿਯੋਗ ਹੈ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਦੋ ਦਿਨ ਤੋਂ ਉਹਨਾਂ ਕੋਲ ਠਹਿਰ ਰਹੇ ਨੇ। ਤੇ ਜਿੰਨੇ ਵੀ ਸੰਤ ਮਹਾਂਪੁਰਸ਼, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਸਾਰਿਆਂ ਦਾ ਇਸ ਇਹ ਯਾਤਰਾ ਨੂੰ ਬਹੁਤ ਵੱਡਾ ਸਹਿਯੋਗ ਹੈ ਜੀ।
ਵੱਡਾ ਸਹਿਯੋਗ ਆ। ਚਲੋ ਡਾਕਟਰ ਭਗਵਾਨ ਜੀ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਸੰਗਤ ਆਉਂਦੀ ਆ, ਮਿਲਦੀ ਜੁਲਦੀ ਆ, ਕੀ ਸਮਝਦੇ ਹੋ ਕਿੰਨਾ ਕੁ ਗਿਆਨ ਚ ਵਾਧਾ ਹੁੰਦਾ?
ਦੇਖੋ, ਸਭ ਤੋਂ ਪਹਿਲਾਂ ਉਹ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਲਖਬੀਰ ਸਿੰਘ ਪ੍ਰਧਾ- ਅਹ ਪ੍ਰਧਾਨ ਆ ਭਾਗੋਵਾਲੀਆ ਵਾਇਸ ਆਫ ਬਟਾਲਾ, ਤੇ ਰੁਪਿੰਦਰ ਜੀ ਸ਼ਾਮਪੁਰਾ ਜੀ ਜਿਹੜੇ ਆ, ਇਹ ਜਿਹੜੇ ਗੁਰੂ ਨਾਨਕ ਸਾਈਂ ਫਾਊਂਡੇਸ਼ਨ ਉਹਦੇ ਚੇਅਰਮੈਨ ਆ ਤੇ ਬਕਾਰੋ ਜੀ ਉਹਦੇ ਪ੍ਰਧਾਨ ਆ। ਤੇ ਅੱਜ ਅਸੀਂ ਇਹਨਾਂ ਦੇ ਇੱਥੇ ਨਾਮਦੇਵ ਯਾਤਰਾ ਜਿਹੜੀ ਇੱਥੇ ਪਹੁੰਚੀ ਆ ਅਚਲ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਆ। ਤੇ ਉਹ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਇਸ ਤੋਂ ਬਾਅਦ ਇਹਨਾਂ ਨੇ ਘੁਮਾਣ ਜਾਣਾ ਸਾਰੇ ਪੰਜਾਬ 'ਚ ਹੁੰਦੇ ਹੁੰਦੇ ਆਇਆ। ਇੱਕ ਬੜਾ ਵਧੀਆ ਉਪਰਾਲਾ ਇਹਨਾਂ ਦਾ ਕਿ ਇਹ ਗੁਜਰਾਤ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਉਹ ਬ੍ਰਿਜ ਦਾ ਕੰਮ ਕਰ ਰਹੇ ਆ, ਉਹਨਾਂ ਦੇ ਭਾਈਚਾਰਾ ਵਧਾਉਣ ਦਾ। ਸੋ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਅਰਦਾਸ ਕਰਦਾ ਪਰਮਾਤਮਾ ਕਿ ਬਾਬਾ ਨਾਮਦੇਵ ਉਹਨਾਂ ਨੂੰ ਆਪਣਾ ਮਿਹਰ ਭਰਿਆ ਹੱਥ, ਰੁਪਿੰਦਰ ਸਿੰਘ ਸ਼ਾਮਪੁਰਾ, ਸਾਰੀ ਸੰਗਤ ਤੇ।
ਸਾਡੇ ਨਾਲ ਸੰਗਤ ਹੋਰ ਵੀ ਮੌਜੂਦ ਆ। क्या नाम है?
पुष्पा जाधव।
कैसा लगता है जब ये नौवीं दसवीं के मेले पे आते हैं आप लोग और पंजाब का माहौल कैसा लगता है?
पंजाब का माहौल तो बहुत अच्छा लगा और हमको ये मेले में आके बहुत प्रसन्नता हुई, बहुत समाधान लगा। इस पवित्र भूमि में आकर हमको धन्य धन्य लगता है।
ਬਿਲਕੁਲ, ਤਸਵੀਰ ਸਾਂਝੀ ਵਾਰਤਾ ਦੀ, maharashtra ਤੇ ਪੰਜਾਬ ਦੀ ਸਾਂਝੀ ਤਸਵੀਰ, ਜਿੱਥੇ ਸੈਂਕੜੇ ਲੋਕ ਨੌਵੀਂ ਦਸਵੀਂ ਦੇ ਮੇਲੇ ਤੇ ਨਤਮਸਤਕ ਹੋਣ ਆਏ ਆ। ਕੈਮਰਾਮੈਨ ਮਨੀ ਦੇ ਨਾਲ ਨਿਤਿਨ ਲੂਥਰਾ, dainik savera ਟੀਵੀ, ਬਟਾਲਾ।